ਬਾਈ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਵਜਾਉਂਦੇ ਨੂੰ?
ਹਾਂਜੀ ਵੀਰੇ, ਮੈਨੂੰ ਹੋ ਗਏ 5 ਸਾਲ ਜੀ।
5।
ਕੋਚ ਸਾਹਿਬ ਆਪ ਅੱਗੇ ਆਉਣਗੇ, ਉਹ ਕੰਮ ਕਰ ਦਿੰਦੇ ਨੇ।
ਕੋਚ ਸਾਹਿਬ ਵਜਾਉਣਗੇ, ਤਾੜੀਆਂ ਮਾਰ ਦਿਓ ਸਾਰੇ ਜਣੇ।
ਤੇ ਜਿਹੜੇ ਆਹ ਮੇਨ ਗੱਲ ਹੁੰਦੀ ਹੈ, ਲੋਕ ਜ਼ਿਆਦਾਤਰ ਪੁੱਛਦੇ ਬਾਈ ਆਹ ਕੀ ਹੈ, ਇਹ ਕੀ ਹੈ। ਇਹ ਅੱਜ ਕੱਲ੍ਹ ਬਹੁਤ ਘੱਟ ਲੋਕਾਂ ਨੂੰ ਪਤਾ ਇਹਦੇ ਬਾਰੇ। ਇਹ ਹੁੰਦੇ ਨੇ, ਕਈ ਲੋਕ ਇਹਨੂੰ ਪਲਾਸਟਿਕ ਦੇ ਵਿੱਚ ਵੀ ਯੂਜ਼ ਕਰਦੇ ਆ, ਪਰ ਪਕੜ ਇਹਨਾਂ ਦੀ ਸਭ ਤੋਂ ਜ਼ਿਆਦਾ ਬੈਟਰ ਮੰਨੀ ਜਾਂਦੀ ਹੈ, ਕਿਉਂਕਿ ਦੇਖੋ ਸਾਨੂੰ ਬਹੁਤ ਖੁਸ਼ੀ ਹੁੰਦੀ ਆ, ਹਰ ਸਾਲ ਇੱਕ ਨਵੀਂ ਉਮੀਦਾਂ ਜਾਗਦੀਆਂ ਨੇ ਸਾਰੇ ਬੱਚਿਆਂ ਦੀਆਂ ਅਤੇ ਉਹ ਪਰਫੋਰਮ ਕਰਦੇ ਨੇ, ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ ਟੀਮ ਦੇ ਵਿੱਚ, ਹੈ ਨਾ। ਸਾਰੇ ਵਿਦਿਆਰਥੀ ਮੇਰੇ ਜਿੰਨੇ ਵੀ ਜੁੜੇ ਹੋਏ ਨੇ ਨਾਲ, ਬਹੁਤ ਹੀ ਸ਼ਾਨਦਾਰ ਵਜਾਉਂਦੇ ਨੇ ਸਾਰਾ।
ਪਿੱਛੇ ਬੜੇ ਫੋਕ ਆਰਕੈਸਟਰਾ ਵਾਲੇ ਮੇਰੇ ਨਾਲ ਸਟੂਡੈਂਟ ਮੌਜੂਦ ਨੇ, ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ, ਪੁੱਛਦੇ ਹਾਂ ਕਿਹੜੇ ਕਿਹੜੇ ਸਾਜ਼ ਨੇ ਇਹਨਾਂ ਕੋਲੇ ਤੇ ਕਿਹਨਾਂ ਨੇ ਸਿਖਾਇਆ। ਸੋ ਸਭ ਤੋਂ ਪਹਿਲਾਂ ਬਾਈ, ਕੀ ਨਾਮ ਹੈ ਤੁਹਾਡਾ?
ਪ੍ਰਭਜੋਤ ਸਿੰਘ ਹੈ ਜੀ।
ਪ੍ਰਭਜੋਤ ਬਾਈ, ਆ ਕੀ ਹੁੰਦਾ, ਇਹਨੂੰ ਕੀ ਕਹਿੰਦੇ ਹੁੰਦੇ ਨੇ?
ਢਾਡਾ ਜੀ।
ਢਾਡਾ ਜੀ।
ਹਾਂ ਜੀ।
ਇਹ ਬਾਈ ਕਿਵੇਂ ਕੀ ਤਾਲ ਦਾ ਹੁੰਦਾ ਇਹਦੇ ਵਿੱਚ, ਕਿਵੇਂ ਦਾ ਪਤਾ ਲੱਗਦਾ ਵੀ ਇਹ ਬੇਸੁਰਾ ਵੱਜ ਰਿਹਾ ਜਾਂ ਸੁਰ ਦੇ ਵਿੱਚ ਵੱਜ ਰਿਹਾ?
ਇਹ ਭਾਜੀ ਇਹ ਢਾਡੀਆਂ ਨਾਲ ਵੱਜਦੀ ਹੈ ਜ਼ਿਆਦਾ, ਜਾਂ ਕਲੀ ਜੋੜੇ ਦੀ ਕਲੀ ਨਾਲ ਵੱਜਦੀ ਹੈ। ਉਹ ਸਿਖਾਉਣ ਵਾਲੇ ਉਸਤਾਦ ਜੀ ਖੜ੍ਹੇ ਨੇ ਉੱਧਰ।
ਹਾਂਜੀ। ਅੱਛਾ,
ਹਾਂ ਜੀ, ਇੱਧਰ ਉਸਤਾਦ ਜੀ ਖੜ੍ਹੇ ਨੇ ਆਹ।
ਚਲੋ ਆਪਾਂ ਗੱਲਬਾਤ ਕਰਦੇ ਹਾਂ। ਬਾਈ, ਸਾਰੰਗੀ ਕਹਿੰਦੇ ਨੇ ਇਹਨੂੰ?
ਹਾਂਜੀ ਵੀਰ ਜੀ।
ਅੱਛਾ ਬਾਈ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਵਜਾਉਂਦੇ ਨੂੰ?
ਹਾਂਜੀ ਵੀਰੇ, ਮੈਨੂੰ ਹੋ ਗਏ 5 ਸਾਲ ਜੀ।
5 ਸਾਲ ਹੋ ਗਏ। ਕਿੰਨਾ ਤੋਂ ਸਿੱਖਿਆ ਬਾਈ?
ਹਾਂਜੀ ਵੀਰ, ਮੈਂ ਜਤਿੰਦਰਪਾਲ ਸਿੰਘ ਜੀ ਜੰਡਾਲੀ।
ਜਤਿੰਦਰ। ਹੁਣ ਬਾਈ ਯੂਥ ਫੈਸਟੀਵਲ ਕਰਦਿਆਂ ਨੂੰ ਕਿੰਨਾ ਸਮਾਂ ਹੋ ਗਿਆ?
ਯੂਥ ਫੈਸਟੀਵਲ ਨੂੰ ਕਰਦਿਆਂ ਨੂੰ 3 ਸਾਲ ਹੋ ਗਏ ਵੀਰੇ।
ਅੱਛਾ ਬਾਈ, ਇਹਦੀਆਂ ਕਿਹੜੀਆਂ ਕਿਹੜੀਆਂ ਸੁਰਾਂ ਹੁੰਦੀਆਂ ਨੇ ਬਾਈ? ਪਹਿਲਾਂ ਤਾਂ ਸਾਨੂੰ ਇਹਦੇ ਬਾਰੇ ਦੱਸੋ, ਇਹਦੇ ਅਲੱਗ-ਅਲੱਗ ਜਿਹੜੇ ਵੀ ਪਾਰਟ ਨੇ ਉਹਦੇ ਬਾਰੇ ਥੋੜ੍ਹਾ ਜਿਹਾ ਸਾਨੂੰ ਗਿਆਨ ਦਿਓ।
ਹਾਂਜੀ, ਇਸ ਬਾਰੇ ਜੀ ਉਸਤਾਦ ਜੀ ਆਦਿਲ ਖਾਨ ਜੀ ਦੱਸਣਗੇ ਮੇਰੇ ਬਾਰੇ।
ਯਾਰ ਤੁਸੀਂ ਸਾਰੇ ਉਸਤਾਦ ਜੀ ਕਹੀ ਜਾਂਦੇ ਨੇ, ਉਸਤਾਦ ਜੀ ਤੁਸੀਂ ਦੱਸਿਆ ਨਹੀਂ ਇਹਨਾਂ ਨੂੰ ਲੱਗਦਾ। ਆ ਜਾਓ ਆ ਜਾਓ ਮਹਾਰਾਜ, ਆਇਓ। ਸੋ ਉਸਤਾਦ ਜੀ ਕੋਚ ਸਾਹਿਬ ਆ ਗਏ ਨੇ ਸਾਡੇ ਨਾਲ। ਬਾਈ ਕਿਵੇਂ ਹੋ?
ਬਹੁਤ ਬਹੁਤ ਸ਼ੁਕਰੀਆ ਜੀ, ਤੁਸੀਂ ਬਹੁਤ ਵਧੀਆ ਜੀ, ਤੁਸੀਂ ਸੁਣਾਓ, ਠੀਕ ਹੋ ਸਾਰੇ?
ਵਧੀਆ ਵਧੀਆ। ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਆਦਿਲ ਖਾਨ ਜੀ, ਪ੍ਰੋਫੈਸਰ।
ਜਿਹੜੀ ਗੱਲ ਇਹਨਾਂ ਨੂੰ ਪੁੱਛੀਏ ਇਹ ਕਹਿ ਦਿੰਦੇ ਨੇ ਉਸਤਾਦ ਜੀ ਦੱਸਣਗੇ। ਇਹਨਾਂ ਨੂੰ ਤੁਸੀਂ ਦੱਸਣ ਦੇ ਹੁਕਮ ਨਹੀਂ ਜਾਰੀ ਕੀਤੇ।
ਇਹ ਹੁਣ ਉਹ ਗੱਲ ਉਹ ਕਹਿੰਦੇ ਕੋਚ ਸਾਹਿਬ ਆਪ ਅੱਗੇ ਆਉਣਗੇ, ਉਹ ਕੰਮ ਕਰ ਦਿੰਦੇ।
ਇਹਨਾਂ ਨੂੰ ਦੱਸਣ ਦੇ ਹੁਕਮ ਨਹੀਂ ਜਾਰੀ ਕੀਤੇ।
ਜੀ ਜੀ ਜੀ, ਬਸ ਇਹ ਹੈ ਕਿ ਸਾਡੇ ਪੰਜਾਬ ਦਾ ਜੋ ਵਿਰਸਾ ਹੈ, ਜੋ ਲੋਪ ਹੁੰਦੀ ਹੈ ਜਿਹੜੀ ਗਾਇਕੀ ਹੈ ਜਾਂ ਪੁਰਾਣੇ ਸਾਜ਼ ਨੇ ਆਪਣੇ, ਉਹਨਾਂ ਨੂੰ ਕਿਤੇ ਨਾ ਕਿਤੇ ਪੰਜਾਬੀ ਯੂਨੀਵਰਸਿਟੀ ਨੇ ਜਿਉਂਦਾ ਰੱਖਿਆ ਹੋਇਆ।
ਹੂੰ ਹੂੰ ਹੂੰ
ਇਹ ਲੋਕ ਮੇਲੇ ਦੌਰਾਨ ਲਗਾ ਲਓ, ਹੈ ਨਾ, ਪੰਜਾਬ ਦੇ ਯੂਥ ਫੈਸਟੀਵਲ ਜੋ ਜਿੰਨੇ ਵੀ ਹੋ ਰਹੇ ਨੇ, ਉਹਨਾਂ ਕਰਕੇ ਪੰਜਾਬੀ ਸੱਭਿਆਚਾਰ ਥੋੜ੍ਹਾ ਬਹੁਤ ਬਚਿਆ ਹੋਇਆ।
ਹੂੰ
ਜੇ ਅੱਜ ਕੱਲ੍ਹ ਦੀ ਦੇਖੀਏ ਤਾਂ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਹੈ ਨਾ ਕਿੱਧਰ ਨੂੰ ਯੂਥ ਜਾ ਰਿਹਾ, ਵੈਸਟਰਨ ਕੰਨੀ ਜ਼ਿਆਦਾ ਜਾ ਰਿਹਾ।
ਹਾਂਜੀ, ਜ਼ਰੂਰ।
ਤਾਂ ਸਾਡੀ ਉਮੀਦ ਹੁੰਦੀ ਹੈ ਕਿ ਅਸੀਂ ਪੰਜਾਬ ਦੇ ਲੋਕ ਸਾਜ਼ਾਂ ਨੂੰ ਸੰਭਾਲ ਕੇ ਰੱਖੀਏ।
ਹਾਂਜੀ।
ਸਾਡੇ ਸਾਰੰਗੀ, ਢੱਡ, ਅਲਗੋਜ਼ਾ, ਤੂੰਬੀ, ਤੂੰਬਾ, ਹੈ ਨਾ, ਵੰਝਲੀਆਂ, ਜਿੰਨੇ ਵੀ ਸਾਡੇ ਪੁਰਾਣੇ ਸਾਜ਼ ਨੇ ਉਹਨਾਂ ਸੰਭਾਲ ਕੇ ਰੱਖਿਆ ਹੋਇਆ।
ਭਾਜੀ, ਜਿੱਦਾਂ ਕਲਚਰ ਦੀ ਗੱਲ ਕੀਤੀ ਤੁਸੀਂ, ਵਿਰਸੇ ਦੀ ਗੱਲ ਕੀਤੀ, ਕਿਤੇ ਨਾ ਕਿਤੇ ਇਹ ਮੈਨੂੰ ਲੱਗਦਾ ਵੀ ਆਪਣੇ ਫੈਸਟੀਵਲਾਂ ਤੱਕ ਸੀਮਿਤ ਰਹਿ ਗਏ, ਘਾਣ ਹੋ ਰਿਹਾ ਪੰਜਾਬੀ ਵਿਰਸੇ ਦਾ ਬਹੁਤ ਜ਼ਿਆਦਾ।
ਜੀ
ਇਸ ਨੂੰ ਲੈ ਕੇ ਇੱਕ ਤੇ ਚਲੋ ਯੂਨੀਵਰਸਿਟੀਆਂ ਕਾਲਜਾਂ ਦੇ ਵੱਲੋਂ ਪਹਿਲ ਕੀਤੀ ਜਾਂਦੀ ਹੈ ਵੀ ਅਸੀਂ ਬੱਚਿਆਂ ਤੱਕ ਇਹ ਚੀਜ਼ਾਂ ਨੂੰ ਲੈ ਕੇ ਜਾਵੇ, ਉਹਨਾਂ ਦਾ ਪ੍ਰਬੰਧ ਕਿਹੋ ਜਿਹੇ ਲੱਗਦੇ ਨੇ ਤੁਹਾਨੂੰ, ਜਾਂ ਕੋਈ ਪ੍ਰਬੰਧ ਦੇ ਵਿੱਚ ਘਾਟ ਲੱਗਦੀ ਆ, ਕੀ ਸੁਧਾਰ ਕਰ ਸਕਦੇ ਨੇ ਹੋਰ?
ਜੀ, ਦੇਖੋ, ਘਾਟ ਤਾਂ ਕੋਈ ਹੈ ਨਹੀਂ ਯੂਨੀਵਰਸਿਟੀ ਦੀ, ਅਤੇ ਬਾਕੀ ਇਹ ਬਹੁਤ ਵੱਡੀ ਗੱਲ ਹੈ ਕਿ ਇਹ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਯੂਥ ਫੈਸਟੀਵਲ ਹੁੰਦੇ ਰਹਿ ਰਹੇ ਨੇ, ਹੈ ਨਾ। ਬਹੁਤ ਪੁਰਾਣੇ ਸਮੇਂ ਤੋਂ ਚੱਲਦੇ ਆ ਰਹੇ ਨੇ ਅਤੇ ਸਾਨੂੰ ਬਹੁਤ ਖੁਸ਼ੀ ਹੁੰਦੀ ਆ, ਹਰ ਸਾਲ ਇੱਕ ਨਵੀਂ ਉਮੀਦਾਂ ਜਾਗਦੀਆਂ ਨੇ ਸਾਰੇ ਬੱਚਿਆਂ ਦੀਆਂ ਅਤੇ ਉਹ ਪਰਫੋਰਮ ਕਰਦੇ ਨੇ, ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ ਟੀਮ ਦੇ ਵਿੱਚ, ਹੈ ਨਾ।
ਹੂੰ ਹੂੰ
ਸਾਰੇ ਵਿਦਿਆਰਥੀ ਮੇਰੇ ਜਿੰਨੇ ਵੀ ਜੁੜੇ ਹੋਏ ਨੇ ਨਾਲ, ਬਹੁਤ ਹੀ ਸ਼ਾਨਦਾਰ ਵਜਾਉਂਦੇ ਨੇ ਸਾਰਾ।
ਫੋਕ ਆਰਕੈਸਟਰਾ, ਲੋਕ ਸਾਜ਼, ਲੋਕ ਸਾਜ਼ਾਂ ਦੇ ਵਿੱਚ ਅਸੀਂ ਜੇ ਗੱਲ ਕੀਤੀ ਜਾਵੇ ਸਾਜ਼ਾਂ ਦੀ, ਕਿਹੜੇ ਕਿਹੜੇ ਸਾਜ਼ ਹੁੰਦੇ ਨੇ ਇਹਦੇ ਵਿੱਚ ਹੀ?
ਜੀ, ਇਹ ਵੀ ਤੁਹਾਨੂੰ ਪਹਿਲਾਂ ਦੱਸ ਚੁੱਕਿਆ ਮੈਂ, ਜਿਵੇਂ ਸਰੰਗੀ, ਢੱਡ, ਅਲਗੋਜ਼ਾ, ਹੈ ਨਾ, ਵੰਝਲੀ, ਜਿਹੜੀ ਵੰਝਲੀ ਸਿੰਗਲ ਵਜਾਉਂਦੇ ਆਪਾਂ, ਡਬਲ ਫਲੂਟ ਅਲਗੋਜ਼ਾ ਹੋ ਗਿਆ, ਅਤੇ ਡਾਰੀਆ, ਬੁਗਦੂ, ਚਿਮਟਾ, ਕਾਟੋ, ਢੋਲ, ਹੈ ਨਾ, ਖੰਜਰੀਆਂ, ਆਪਣਾ ਘੁੰਗਰੂ ਹੋ ਗਏ, ਇਹ ਸਾਰੇ ਆਪਣੇ ਲੋਕ ਸਾਜ਼ ਦੇ ਵਿੱਚ ਹੀ ਆਉਂਦੇ ਨੇ।
ਹੂੰ ਹੂੰ ਹਾਂਜੀ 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 ਹਾਂਜੀ। ਹੂੰ ਹੂੰ ਬਹੁਤ ਵਧੀਆ ਲੱਗੇ, ਬਹੁਤ ਵਧੀਆ ਹੀ ਗੱਲਬਾਤ ਹੈ, ਤੁਹਾਡੇ ਨਾਲ ਗਿਆਨ ਦਿੱਤਾ ਤੁਸੀਂ ਸਾਨੂੰ।
ਢੋਲਕ ਹੋ ਗਈ। ਜੀ
ਜਿੱਦਾਂ ਹੁਣ ਆਹ ਪਿੱਛੇ ਮੈਂ ਦੇਖ ਰਿਹਾ ਸੀਗਾ ਇਹ ਸੁਰੰਗੀ, ਸਾਰੰਗੀ, ਸਾਰੰਗੀ ਦੇ ਥੋੜ੍ਹੇ ਪਾਰਟਸ ਦੱਸੋ ਵੀ ਇਸ ਚੀਜ਼ ਦੇ ਵਿੱਚੋਂ ਆਹ ਗੱਲ ਹੁੰਦੀ ਆ, ਇਹਦੀ ਇਹ ਗੱਲ ਹੁੰਦੀ ਆ।
ਜੀ, ਸਾਰੰਗੀ। ਹਾਂ, ਇਹ
ਫੜਾਓ ਜੀ ਇੱਧਰ ਸਾਨੂੰ, ਲਿਆਓ ਲਿਆਓ ਵੀਰੇ।
ਦੇਖੋ ਜੀ, ਸਾਰੰਗੀ ਦੀ ਗੱਲ ਕਰੀਏ ਤਾਂ ਸਾਰੰਗੀ 100 ਰੰਗ ਵੈਸੇ ਮੰਨੇ ਜਾਂਦੇ ਨੇ ਇਹਦੇ ਵਿੱਚੋਂ, ਪਰ ਮੇਰੇ ਹਿਸਾਬ ਨਾਲ ਤਾਂ ਇਹ 'ਚ ਪਤਾ ਨਹੀਂ ਕਿੰਨੇ ਕੁ ਰੰਗ ਨੇ, ਹੈ ਨਾ।
100, ਹਾਂਜੀ। ਹੂੰ
ਇਹ ਆਪਣੇ ਡਿਪੈਂਡ ਕਰਦਾ ਆਪਾਂ ਕੀ ਕੁਛ ਵੀ ਨੇ, ਜਿੰਨਾ ਰਿਆਜ਼ ਕੀਤਾ ਬੰਦੇ ਨੇ ਉਸ ਹਿਸਾਬ ਨਾਲ।
ਹੂੰ
ਅਤੇ ਸਾਰੰਗੀ ਦੇ ਵਿੱਚ ਇਹ ਹੁੰਦਾ ਕਿ ਜਿਹੜੀਆਂ ਤਿੰਨ ਤੰਦਾਂ ਮੇਨ ਹੁੰਦੀਆਂ ਨੇ, ਇਹ ਚਮੜੇ ਦੀਆਂ ਬਣੀਆਂ ਹੁੰਦੀਆਂ ਨੇ, ਅਤੇ ਜਿਹੜਾ ਮੇਨ ਠੀਆ ਹੁੰਦਾ ਇਹਦਾ, ਇਹ ਵੀ ਚਮੜੇ ਦਾ ਬਣਿਆ ਹੁੰਦਾ।
ਹੂੰ ਹੂੰ ਠੀਕ।
ਅਤੇ ਜਿਹੜੇ ਆਹ ਮੇਨ ਗੱਲ ਹੁੰਦੀ ਹੈ, ਲੋਕ ਜ਼ਿਆਦਾਤਰ ਪੁੱਛਦੇ ਬਾਈ ਆਹ ਕੀ ਹੈ, ਇਹ ਕੀ ਹੈ।
ਹੂੰ
ਇਹ ਅੱਜ ਕੱਲ੍ਹ ਬਹੁਤ ਘੱਟ ਲੋਕਾਂ ਨੂੰ ਪਤਾ ਇਹਦੇ ਬਾਰੇ।
ਹੂੰ
ਇਹ ਹੁੰਦੇ ਨੇ ਘੋੜੇ ਦੇ ਪੂੰਛ ਦੇ ਵਾਲ।
ਠੀਕ ਹੈ ਜੀ।
ਜੇ ਆਪਾਂ ਘੋੜੇ ਜਾਂ ਘੋੜੀ ਦੇਖਦੇ ਹਾਂ, ਉਹਦੇ ਪੂੰਛ ਹੁੰਦੀ ਹੈ, ਹੈ ਨਾ, ਉਹਦੇ ਵਾਲ ਹੁੰਦੇ ਆ।
ਪੂੰਛ ਦੇ, ਹਾਂਜੀ।
ਕਈ ਲੋਕ ਇਹਨੂੰ ਪਲਾਸਟਿਕ ਦੇ ਵਿੱਚ ਵੀ ਯੂਜ਼ ਕਰਦੇ ਆ, ਪਰ ਪਕੜ ਇਹਨਾਂ ਦੀ ਸਭ ਤੋਂ ਜ਼ਿਆਦਾ ਬੈਟਰ ਮੰਨੀ ਜਾਂਦੀ ਹੈ, ਕਿਉਂਕਿ ਦੇਖੋ ਅਕੋਸਟਿਕ ਸਾਜ਼ ਸਾਰੇ ਤੰਦਾਂ ਆਪਣੇ ਚਮੜੇ ਤੋਂ ਬਣਿਆ ਸਾਜ਼ ਸਾਰਾ, ਹੈ ਨਾ, ਤਰਬਾਂ ਸਾਰੀਆਂ, ਅਤੇ ਆਹ ਵੀ ਚਮੜੇ ਦਾ ਸਾਰਾ ਸਾਰਾ ਬਿਲਕੁਲ ਚਮੜੇ ਦਾ।
ਠੀਕ ਹੈ। ਹੂੰ ਠੀਕ ਹੈ ਜੀ। ਇਹਨੂੰ ਥੋੜ੍ਹਾ ਜਿਹਾ ਵਜਾ ਕੇ ਦੱਸ ਦਿਓ ਹੁਣ ਸਾਨੂੰ।
ਬਿਲਕੁਲ। ਮੈਂ ਬਿਲਕੁਲ
ਕੋਚ ਸਾਹਿਬ ਵਜਾਉਣਗੇ, ਤਾੜੀਆਂ ਮਾਰ ਦਿਓ ਸਾਰੇ ਜਣੇ।
ਨਾ ਨਾ ਜੀ, ਕੋਈ ਗੱਲ ਨਹੀਂ।
ਹਾਂਜੀ। ਗਾਉਣ ਵਾਲਾ ਹੈਗਾ ਕੋਈ ਵਧੀਆ ਗਾਉਣ ਵਾਲਾ? ਉਹਨੂੰ ਖੜੇ ਨੂੰ ਬੋਲੋ।
ਕਿਆ ਬਾਤ ਆ ਉਸਤਾਦ ਜੀ, ਬਹੁਤ ਵਧੀਆ।
ਤੁਹਾਨੂੰ ਪਤਾ ਲੱਗ ਕਿਹੜੀ ਵਈ ਮੈਨੇ?
ਨਹੀਂ, ਦੱਸੋ ਸਾਨੂੰ।
ਇੱਕ ਪਰਦੇਸੀ ਮੇਰਾ ਦਿਲ ਲੈ ਗਿਆ।
ਅੱਛਾ ਜੀ, ਅੱਛਾ। ਹੁਣ ਗਾਉਣ ਵਾਲਾ ਹੈਗਾ ਜੀ ਤੁਹਾਡੇ ਚੋਂ ਕੋਈ?
ਇਹ ਗੌਰ ਸਾਰੇ ਵਜਾਉਣ ਵਾਲੀ ਨੇ ਅੱਜ।
ਅੱਛਾ, ਚਲੋ ਵਧੀਆ ਗੱਲ ਆ, ਗਾਉਣਾ ਵਜਾਉਣਾ ਸਾਰਿਆਂ ਨੂੰ ਚਾਹੀਦਾ।
ਬਾਕੀ ਹਾਂ ਬਿਲਕੁਲ।
Thank you so much.
ਬਹੁਤ ਬਹੁਤ ਸ਼ੁਕਰੀਆ ਤੁਹਾਡਾ ਜੀ, ਤੁਸੀਂ D5 channel ਵਾਲਿਆਂ ਨੇ ਸਾਡਾ ਬਹੁਤ ਯਾਨੀ ਕਿ ਸਤਿਕਾਰ ਕੀਤਾ ਹੈ ਬਹੁਤ ਆ ਕੇ, ਤੇ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਜੀ, thank you.
Thank you so much. ਆਜੋ ਜੀ, ਇਦਾਂ ਦੇ ਵਿਰਸੇ ਦੇ ਨਾਲ ਜੁੜੀਆਂ ਗੱਲਾਂ ਬਾਤਾਂ ਦੇ ਨਾਲ ਤੁਹਾਨੂੰ ਜਾਣੂ ਕਰਵਾਵਾਂਗੇ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।